ਲੋ ਜੀ ਫਰੈਂਡਸ, ਚਾਰ ਸੌ ਉਣੰਜਾ ਪ੍ਰੋਵੀਜ਼ਨਲੀ ਸਿਲੈਕਟਡ ਕੈਂਡੀਡੇਟ ਨੇ ਜਿਹੜੇ ਹੈੱਡ ਕਾਂਸਟੇਬਲ ਦੇ ਲਈ, ਉਹਨਾਂ ਨੂੰ ਜੁਆਇਨਿੰਗ ਲੈਟਰ ਦਿੱਤੇ ਜਾਣੇ ਨੇ ਜੀ ਕੱਲ੍ਹ ਨੂੰ, ਯਾਨੀ ਕਿ ਦੋ ਇੱਕ ਦੋ ਹਜ਼ਾਰ ਚੌਵੀ ਨੂੰ। ਕਲੀਅਰ ਹੈ ਜੀ? ਸੀਰੀਅਲ ਨੰਬਰ ਇੱਕ ਤੋਂ ਲੈ ਕੇ ਦੋ ਸੌ ਇੱਕ ਤੱਕ ਅਤੇ ਸੀਰੀਅਲ ਨੰਬਰ ਦੋ ਸੌ ਦੋ ਤੋਂ ਚਾਰ ਸੌ ਉਣੰਜਾ ਤੱਕ। ਪੂਰੀ ਡਿਟੇਲ ਦੇ ਵਿੱਚ ਗੱਲ ਕਰਦੇ ਆ। ਪਲੀਜ਼ ਰਿਕੁਐਸਟ ਹੈ ਸਾਰਿਆਂ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਓ ਜੀ, ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਮਿਸ ਨਾ ਹੋਵੇ। ਇੱਕ ਨੰਬਰ ਸੀਰੀਅਲ ਤੋਂ ਲੈ ਕੇ ਦੋ ਸੌ ਇੱਕ ਤੱਕ ਕੈਂਡੀਡੇਟ ਨੇ ਪਹੁੰਚਣਾ ਹੈ ਜੀ ਬਿਆਸੀ Battalion P A P behind Punjab Civil Secretariat Sector ਇੱਕ ਚੰਡੀਗੜ੍ਹ ਵਿਖੇ ਸਵੇਰੇ ਸਾਢੇ ਅੱਠ ਵਜੇ। ਠੀਕ ਹੈ ਜੀ? ਅਤੇ ਸੀਰੀਅਲ ਨੰਬਰ ਦੋ ਸੌ ਤੋਂ ਲੈ ਕੇ ਚਾਰ ਸੌ ਉਣੰਜਾ ਤੱਕ ਜਿਹੜੇ ਕੈਂਡੀਡੇਟ ਨੇ, ਉਹਨਾਂ ਨੇ ਪਹੁੰਚਣਾ ਹੈ ਜੀ ਸਵਾ ਬਾਰਾਂ ਵਜੇ। ਵੈਨਿਊ ਸੇਮ ਰਹੇਗਾ ਜੀ, ਬਿਆਸੀ Battalion P A P behind Punjab Civil Secretariat Sector ਇੱਕ ਚੰਡੀਗੜ੍ਹ। ਕਲੀਅਰ ਹੈ ਜੀ? ਇੱਕ ਸਾਢੇ ਅੱਠ ਵਜੇ ਤੇ ਇੱਕ ਸਵਾ ਬਾਰਾਂ ਵਜੇ। ਸੀਰੀਅਲ ਨੰਬਰ ਦੋ ਸੌ ਇੱਕ ਤੱਕ, ਇੱਕ ਤੋਂ ਲੈ ਕੇ ਦੋ ਸੌ ਇੱਕ ਤੱਕ ਸਾਢੇ ਅੱਠ ਵਜੇ ਅਤੇ ਦੋ ਸੌ ਦੋ ਤੋਂ ਲੈ ਕੇ ਚਾਰ ਸੌ ਉਣੰਜਾ ਤੱਕ। ਡਿਟੇਲ ਦੇ ਵਿੱਚ ਗੱਲ ਕਰਦੇ ਹਾਂ। ਡਰੈਸ ਕੋਡ ਧਿਆਨ ਨਾਲ ਸੁਣ ਲਿਓ ਜੀ, ਇਸ ਡਰੈਸ ਕੋਡ ਦੇ ਵਿੱਚ ਹੀ ਤੁਸੀਂ ਜਾਣਾ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਸਾਰਿਆਂ ਨਾਲ। ਮੇਲ ਕੈਂਡੀਡੇਟ ਨੇ ਜਿਹੜੇ ਜੀ, ਉਹਨਾਂ ਦੇ ਲਈ ਵਾਈਟ ਫਾਰਮਲ ਸ਼ਰਟ ਰਹੇਗੀ ਵਿਦ ਬਲੈਕ ਪੈਂਟ। ਠੀਕ ਹੈ ਜੀ? In case of Sikh candidates, maroon turban. ਜਿਹੜੇ ਕੈਂਡੀਡੇਟ ਸਿੱਖ ਨੇ ਜੀ, ਉਹ ਮੈਰੂਨ ਟਰਬਨ ਬੰਨਣਗੇ, ਯਾਨੀ ਕਿ ਪੱਗ ਬੰਨਣਗੇ ਨਾਭੀ ਰੰਗ ਦੀ। ਕਲੀਅਰ ਹੈ ਜੀ? ਅਤੇ ਬਲੈਕ ਫਾਰਮਲ ਸ਼ੂਜ਼ ਹੋਣਗੇ ਉਹਨਾਂ ਦੇ। ਫੀਮੇਲ ਹੈ ਜਿਹੜੇ, ਉਹਨਾਂ ਨੇ ਵਾਈਟ ਸੂਟ ਪਾਉਣਾ ਹੈ ਅਤੇ ਵਿਦ ਮਰੂਨ ਮਰੂਨ ਦੁਪੱਟਾ, ਯਾਨੀ ਕਿ ਨਾਭੀ ਦੁਪੱਟਾ, white formal shirt with black formal trousers, ਯਾਨੀ ਕਿ ਬਲੈਕ ਫਾਰਮਲ ਪੈਂਟ ਪਾਉਣੀ ਹੈ ਤੁਸੀਂ। ਫਾਰਮਲ ਸ਼ੂਜ਼ ਹੋਣਗੇ ਜਾਂ ਸੈਂਡਲ ਹੋਣਗੇ। ਕਲੀਅਰ ਹੈ ਜੀ? ਸਾਫ਼-ਸਾਫ਼ ਸ਼ਬਦਾਂ 'ਚ ਇਹਨਾਂ ਨੇ ਲਿਖਿਆ ਹੋਇਆ ਹੈ ਵੀ ਜਿਹੜੇ ਕੈਂਡੀਡੇਟ ਟੀ-ਸ਼ਰਟ ਜਾਂ ਜੀਨਸ ਐਂਡ ਸਪੋਰਟਸ ਸ਼ੂਟ ਪਾ ਕੇ ਆਉਣਗੇ, ਉਹਨਾਂ ਨੂੰ ਅਲਾਉ ਨਹੀਂ ਕੀਤਾ ਜਾਏਗਾ। ਕਲੀਅਰ ਹੈ ਜੀ? ਹੁਣ ਆਪਾਂ ਅੱਗੇ ਗੱਲ ਕਰਦੇ ਹਾਂ ਸੀਰੀਅਲ ਨੰਬਰ ਇੱਕ ਤੋਂ ਲੈ ਕੇ ਦੋ ਸੌ ਇੱਕ ਵਾਲੀ ਲਿਸਟ ਦੀ ਅਤੇ ਸੀਰੀਅਲ ਨੰਬਰ ਦੋ ਸੌ ਦੋ ਤੋਂ ਲੈ ਕੇ ਚਾਰ ਸੌ ਉਣੰਜਾ ਤੱਕ। ਪੀਡੀਐਫ ਫਾਈਲ ਟੈਲੀਗ੍ਰਾਮ ਚੈਨਲ ਤੇ ਪ੍ਰੋਵਾਈਡ ਕਰਾ ਦਾਂਗੇ, ਪਲੀਜ਼ ਕਮੈਂਟ ਜ਼ਰੂਰ ਕਰ ਦਿਓ। ਫੇਸਬੁੱਕ, ਟਵਿੱਟਰ, ਇੰਸਟਾਗ੍ਰਾਮ, ਥ੍ਰੈਡ, ਸਾਰੇ ਦੇ ਸਾਰੇ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਨੇ, ਉਹਨਾਂ ਨੂੰ ਫੋਲੋ ਕਰ ਲਿਓ ਜੀ। ਟੈਕਨੀਕਲ ਵੀਡੀਓ ਲਈ info about all tech channel ਵੀ ਆਪਣਾ ਸਾਰਿਆਂ ਨੇ ਸਬਸਕ੍ਰਾਈਬ ਕਰ ਲੈਣਾ। ਕਲੀਅਰ ਹੈ ਜੀ? WhatsApp channel ਆਪਣਾ ਨਵਾਂ, ਉਹਦਾ ਲਿੰਕ ਵੀ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਹੈ, ਪਲੀਜ਼ ਉਹਨੂੰ ਵੀ ਸਾਰੇ ਜੁਆਇਨ ਕਰਕੇ ਰੱਖਿਓ ਜੀ। ਇਹ ਵਾਲੇ ਕੈਂਡੀਡੇਟ ਹੈ ਜੀ, ਦੇਖੋ ਸੀਰੀਅਲ ਨੰਬਰ ਇੱਕ ਤੋਂ ਲੈ ਕੇ ਦੋ ਸੌ ਉਣੰਜਾ ਤੱਕ ਇਹ ਲਿਸਟ ਬਣੀ ਹੋਈ ਹੈ। ਲਾਸਟ ਸਿਗਨੇਚਰ ਆਫ ਕੈਂਡੀਡੇਟ ਨੇਗੇ ਜਿਹੜੇ ਉਹ ਹੋਣਗੇ। ਕਲੀਅਰ ਹੈ ਜੀ? ਦੋ ਸੌ ਇੱਕ ਤੱਕ ਹੈ ਜੀ, ਇਹਨਾਂ ਕੈਂਡੀਡੇਟ ਦੇ ਨਾਮ ਆਏ ਨੇ ਜੀ ਦੋ ਸੌ ਇੱਕ ਤੱਕ। ਕਲੀਅਰ ਹੈ ਜੀ?
ਦੋ ਸੌ ਇੱਕ ਤੱਕ ਟੋਟਲ ਕੈਂਡੀਡੇਟ ਨੇ ਜਿਹੜੇ, ਉਹਨਾਂ ਨੇ ਸਾਢੇ ਅੱਠ ਵਜੇ ਪਹੁੰਚਣਾ ਜੀ, ਦੋ ਸੌ ਇੱਕ ਤੋਂ ਲੈ ਕੇ। ਕਲੀਅਰ ਹੈ ਜੀ? ਇਹ ਵਾਲੇ ਜਿਹੜੇ ਸਾਰੇ ਕੈਂਡੀਡੇਟ ਤੁਸੀਂ ਦੇਖ ਰਹੇ ਹੋ, ਇਹ ਸਾਢੇ ਅੱਠ ਵਜੇ ਬੈਚ ਵਾਲੇ ਆ, ਸਾਢੇ ਅੱਠ ਵਜੇ ਤੁਸੀਂ ਪਹੁੰਚਣਾ ਹੈ। ਦੋ ਸੌ ਇੱਕ ਕੈਂਡੀਡੇਟ ਹੈ ਜਿਹੜੇ, ਦੇਖੋ ਜੀ, ਦੋ ਸੌ ਦੋ ਤੋਂ ਲੈ ਕੇ ਇਹ ਵਾਲੇ ਜਿਹੜੇ ਕੈਂਡੀਡੇਟ ਨੇ, ਇਹਨਾਂ ਨੇ ਸਵਾ ਬਾਰਾਂ ਪਹੁੰਚਣਾ। ਵੈਨਿਊ ਪਤਾ ਲੱਗ ਗਿਆ ਹੋਵੇਗਾ। ਜੇਕਰ ਫਿਰ ਵੀ ਕੋਈ ਦਿੱਕਤ ਹੈ ਤਾਂ ਕਮੈਂਟ ਜ਼ਰੂਰ ਕਰ ਦਿਓ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਕੇ ਜਾਇਓ। ਇੰਨਾ ਕਰਨ ਦੇ ਨਾਲ ਮੋਟੀਵੇਸ਼ਨ ਹੈ ਜਿਹੜੀ ਮਿਲਦੀ ਰਹਿੰਦੀ ਹੈ। ਸਾਰੀਆਂ ਅਪਡੇਟ ਤੁਹਾਨੂੰ ਲਗਾਤਾਰ ਇਸੇ ਚੈਨਲ ਤੇ ਮਿਲਦੀਆਂ ਰਹਿਣਗੀਆਂ, ਇਸ ਲਈ ਰਿਕੁਐਸਟ ਹੈ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਿਓ ਜੀ। ਵਾਰ-ਵਾਰ ਤਾਂ ਕਹਿੰਦੇ ਰਹਿੰਦੇ ਆ, ਕਾਫੀ ਕੈਂਡੀਡੇਟ ਰਹਿ ਜਾਂਦੇ ਨੇ। ਜਿਹੜੇ ਨਵੇਂ ਆਏ ਨੇ, WhatsApp channel ਸਾਰੇ ਜ਼ਰੂਰ ਜੁਆਇਨ ਕਰਿਓ ਜੀ। ਮਿਲਦੇ ਹਾਂ ਹੋਰ ਅਪਡੇਟ ਦੇ ਨਾਲ, ਤਦ ਤੱਕ ਲਈ be safe, stay connected, bye bye. ਚਾਰ ਸੌ ਉਣੰਜਾ ਕੈਂਡੀਡੇਟ, ਠੀਕ ਹੈ ਜੀ।